ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜੋ ਭਗਵੰਤ ਮਾਨ ਸਰਕਾਰ ਨੇ ਕੀਤਾ ਤੇ ਭਗਵੰਤ ਮਾਨ ਨੇ ਕੀਤਾ, ਉਹ ਤੁਸੀਂ ਇਹ ਦੇਖ ਲਓ ਵੀ ਇਤਿਹਾਸ 'ਚ ਕਿਤੇ ਨਹੀਂ ਹੋਇਆ। ਇਤਿਹਾਸ ਦੇ ਵਿੱਚ ਇੱਕ ਹੀ ਘਟਨਾ ਮਿਲਦੀ ਹੈ ਇਕੱਲੀ, ਜਿਹੜੀ ਗੁਰੂ ਸਾਹਿਬ ਵੇਲੇ ਪਹਾੜੀ ਰਾਜਿਆਂ ਤੇ ਮੁਗਲਾਂ ਨੇ ਕੀਤੀ ਸੀ, ਜਿਹੜੀਆਂ ਸੌਹਾਂ ਖਾ ਕੇ ਕਿਲਾ ਛਡਾ ਛਡਾ ਜੋ ਛੱਡਿਆ ਕਿਲਾ ਤੇ ਉਸ ਤੋਂ ਬਾਅਦ ਹਮਲਾ ਕੀਤਾ, ਤੇ ਉਹੀ ਕੰਮ ਇਹਨੇ ਕੀਤਾ। ਇਹਨੇ ਪਹਿਲਾਂ ਉਹਨਾਂ ਨੂੰ ਸੱਦਿਆ, ਸੱਦਾ ਦੇ ਕੇ ਮੀਟਿੰਗ 'ਚ ਅੱਧ 'ਚ ਜਾ ਕੇ ਫਿਰ ਦੁਬਾਰਾ ਵਿਸ਼ਵਾਸਘਾਤ ਕੀਤਾ ਜਿਹੜਾ ਭਗਵੰਤ ਮਾਨ ਨੇ। ਸਿੰਘ ਕਹਿਣ ਨੂੰ ਤਾਂ ਜੀ ਕਰਦਾ ਹੀ ਨਹੀਂ, ਕੋਈ ਕੰਮ ਹੀ ਅਗਲੇ ਮੁਗਲਾਂ ਵਾਲੇ ਆ ਤੇ ਪਹਾੜੀ ਰਾਜਿਆਂ ਵਾਲੇ ਆ, ਸਿੰਘ ਤੈਨੂੰ ਤਾਂ ਕਹਿ ਹੀ ਨਹੀਂ ਜਾ ਸਕਦਾ। ਸੋ ਨਹੀਂ ਤਾਂ ਜਿੰਨੇ ਇਤਿਹਾਸ 'ਚ ਜੰਗਾਂ ਯੁੱਧਾਂ ਹੋਈਆਂ, ਜਦੋਂ ਕਿਤੇ ਆਪਸ 'ਚ ਇੱਕ ਦੂਜੇ ਨਾਲ ਉਸ ਬਾਰੇ ਕੋਈ ਗੱਲ ਕਰਨੀ ਹੁੰਦੀ ਸੀ, ਉਦੋਂ ਓਨਾ ਚਿਰ ਹਮਲਾ ਨਹੀਂ ਕਰਦੇ ਸੀ ਜਿੰਨਾ ਚਿਰ ਉਹ ਆਪਦੀ ਛਾਉਣੀ ਤੱਕ ਪਹੁੰਚ ਨਹੀਂ ਜਾਂਦਾ ਸੀ। ਸੋ ਇਹ ਦੇਖ ਲਓ ਨਵਾਂ ਬਦਲਾਅ ਇਹਨਾਂ ਦਾ। ਦੂਜੀ ਗੱਲ ਇਹ ਹੈ ਕਿ ਦਿੱਲੀ ਗਏ, ਤੈਨੂੰ ਤਾਂ ਬੀਜੇਪੀ ਵਾਲੇ ਚੰਗੇ ਸੀਗੇ, ਉਹਨਾਂ ਨੂੰ ਵੀ ਚੰਗਾ ਕਹਾਤਾ। ਨਾ ਤਾਂ ਉਹਨਾਂ ਨੇ ਦਿੱਲੀ ਗਏ ਇਹੋ ਜਿਹਾ ਕੁਝ ਕੀਤਾ, ਨਾ ਹਰਿਆਣੇ ਚੋਂ ਲੰਘਦੇ ਨੇ ਇਹੋ ਜਿਹਾ ਕੁਝ ਹੋਇਆ। ਤੂੰ ਪੰਜਾਬ ਵਾਲਿਆਂ ਨੇ ਪੰਜਾਬ 'ਚ ਹੀ ਬੈਠੇ ਸੀਗੇ ਤੇ ਪੰਜਾਬ 'ਚ ਹੀ ਆਹ ਕੁਝ ਕਰਾਤਾ। ਤੈਨੂੰ ਬਹਾਨਾ ਪੜਿਆ ਵੀ ਕੇਜਰੀਵਾਲ ਆਇਆ ਲੁਧਿਆਣੇ 'ਚ ਹੀ, ਬਹੁਤ ਘਾਟਾ ਪੈ ਗਿਆ ਉਹਨਾਂ ਨੂੰ, ਕਾਰੋਬਾਰੀਆਂ ਨੂੰ। ਤੈਨੂੰ ਕਾਰੋਬਾਰੀਆਂ ਦਾ ਤਾਂ ਫਿਕਰ ਹੋ ਗਿਆ। ਤੇ ਉਹੀ ਰੂਟ ਆ ਨਾ ਜਿਹੜਾ ਸਿੰਘੂ ਬਾਰਡਰ ਨੂੰ ਜਾਂਦਾ ਹੈ, ਤੇ ਉਦੋਂ ਜੋ ਦਿੱਲੀ ਬੈਠੇ ਸੀ ਉਦੋਂ ਕਾਰੋਬਾਰੀਆਂ ਨੂੰ ਘਾਟਾ ਨਹੀਂ ਸੀ? ਉਦੋਂ ਉਹਨਾਂ ਦੀ ਸਰਕਾਰ ਨੂੰ ਦੀਂਹਦਾ ਨਹੀਂ ਸੀਗਾ, ਸੈਂਟਰ ਨੂੰ ਦੀਂਹਦਾ ਨਹੀਂ ਸੀ? ਤੈਨੂੰ ਜ਼ਿਆਦਾ ਫਿਕਰ ਹੋ ਗਿਆ। ਅਸਲ ਦੇ ਵਿੱਚ ਕੇਜਰੀਵਾਲ ਕੀ ਹੈ, ਕੇਜਰੀਵਾਲ ਬਣ ਕੇ ਆਈ ਹੱਕ ਟੋਕਾ, ਤੂੰ ਵੀ ਦਿੱਲੀ ਦਾ ਹੀ ਬਣਿਆ ਹੋਇਆ। ਇਹ ਬਣ ਕੇ ਆਇਆ ਸੀ, ਇਹਦੇ ਜਿਹੜੇ ਕੇਸ ਇਹਨੂੰ ਦੇਣ ਲੱਗੇ ਸੀ ਅੰਦਰ ਸਾਰਾ ਦੇਣਾ ਉਹਨਾਂ ਨੇ। ਤੁਸੀਂ ਇਹ ਕਰਕੇ ਸਮਝੌਤਾ ਆਪਦਾ, ਠੀਕ ਹੈ, ਤੇ ਤੁਸੀਂ ਪੜਿਆ ਬਹਾਨਾ ਕਾਰੋਬਾਰੀਆਂ ਦਾ, ਤੇ ਇੱਕ ਦਿੱਲੀ ਤੈਨੂੰ ਕੇਜਰੀਵਾਲ ਨੇ ਤਾਂ ਇੰਨਾ ਹੀ ਲੋਲੀਪੌਪ ਦਿੱਤਾ ਵੀ ਤੈਨੂੰ ਮੁੱਖ ਮੰਤਰੀ ਬਣਾ ਦਾਂਗੇ ਗਾਂਹ ਨੂੰ, ਤੇ ਬਸ ਤੂੰ ਜਿਹੜਾ ਮਰਜ਼ੀ ਕਰਾ ਲਾ ਤੇਥੋਂ। ਉਹ ਲਾਲਚ ਆ, ਕੇਜਰੀਵਾਲ ਆਪਦਾ ਉੱਲੂ ਸਿੱਧਾ ਕਰ ਗਿਆ। ਪਰ ਤੂੰ ਇੱਕ ਗੱਲ, ਮੂਰਖ ਆਦਮੀ ਹੁੰਦੇ ਜਿਹੜੇ, ਤੂੰ ਇੱਕ ਗੱਲ ਭੁੱਲ ਗਿਆ, ਮੁੱਖ ਮੰਤਰੀ ਤੈਨੂੰ ਕੇਜਰੀਵਾਲ ਨੇ ਨਹੀਂ ਬਣਾਉਣਾ, ਲੋਕਾਂ ਨੇ ਬਣਾਉਣਾ। ਤੂੰ ਆਂਹਦਾ ਹੁੰਦਾ ਸੀ ਮੈਂ ਜੀ ਵੀਹ ਫੁੱਟ ਟੋਏ 'ਚ ਉਤਰਦਾ, ਮੈਂ ਤਾਂ ਸੋਡੇ ਵਰਗਾ, ਜੈਨ ਡੋਰੀਆਂ ਬਦਲ ਦਿੰਦਾ। ਆ ਲੈ ਬਦਲ ਲੈ ਜੈਨ ਡੋਰੀਆਂ, ਬਦਲਤੀਆਂ ਤੂੰ ਸਾਡੀਆਂ ਜੈਨ ਡੋਰੀਆਂ। ਲੋਕੀ ਵੀ ਆਂਹਦੇ ਇਹ ਤਾਂ ਆਪਣੇ ਵਰਗਾ, ਲੈ ਲਓ ਸਵਾਦ। ਇਹੀ ਯੂਨੀਅਨ ਵਾਲੇ ਸਭ ਤੋਂ ਪਹਿਲਾਂ ਮੂਹਰੇ ਸੀ ਬਦਲਾਅ ਲਿਆਉਣ 'ਚ, ਕਰ ਲਓ ਬਦਲਾਅ। ਲਾਲ ਬਹਾਦਰ ਸ਼ਾਸਤਰੀ ਨੇ ਨਾਅਰਾ ਦਿੱਤਾ ਜੈ ਜਵਾਨ ਕੈ ਜੈ ਕਿਸਾਨ, ਤੇ ਇੱਥੇ ਇਹ ਬਦਲਾਅ ਹੀ ਹੋਇਆ ਨਾ। ਜੇ ਹਰੇ ਨੂੰ ਚਿੱਟਾ ਰੰਗ ਕਰਤਾ, ਕੀ ਹੋ ਗਿਆ? ਬਦਲ ਗਿਆ। ਕੋਈ ਚੀਜ਼ ਇੱਕ ਦੂਜੀ ਥਾਂ ਕਰਤੀ, ਉਹ ਬਦਲ ਗਈ। ਇਹੀ ਗੱਲ ਇਹ ਬਦਲਾਅ ਕਿਹਾ ਸੀਗਾ, ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਸੀ। ਥੋੜੇ ਦਿਨ ਹੋਏ ਗਏ, ਪਹਿਲਾਂ ਜਵਾਨ ਕੁੱਟਿਆ ਤੇ ਹੁਣ ਕਿਸਾਨ ਕੁੱਟਤਾ, ਲੈ ਕਰ ਲਈ ਇਹਨੇ ਕਰਤੀ, ਦਿਖਾਤੀ ਜੈ ਜਵਾਨ ਜੈ ਕਿਸਾਨ। ਜਿੱਥੇ ਫੌਜ ਨਹੀਂ ਬਚੀ ਉੱਥੇ ਕਿਸਾਨਾਂ ਨੂੰ ਕੀ ਇੱਥੇ ਅੰਦੋਲਨ ਇਨਸਾਫ ਮਿਲਣਾ? ਇਹ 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 ਬਣਿਆ ਹੋਇਆ ਦਿੱਲੀ ਦਾ ਖਾਸ।
ਤੇਰੇ ਦਾ ਚੰਨੀ ਚੰਗਾ ਸੀ, ਜਦੋਂ ਮੋਦੀ ਨੂੰ ਘਿਰਾਓ ਕੀਤਾ ਉਹਨੇ ਕਿਸਾਨਾਂ ਦੇ ਹੱਕ 'ਚ ਹਿੱਕ ਠੋਕ ਕੇ ਖੜਿਆ। ਤੂੰ ਹੁੰਦਾ ਤੂੰ ਤਾਂ ਪਰਚੇ ਕਰਾ ਕੇ ਮਾਰ ਦੇਣੇ ਸੀਗੇ। ਸਭ ਤੋਂ ਲੋਕੀ ਤੈਨੂੰ ਸਮਝ ਨਹੀਂ ਪਾਏ। ਤੂੰ ਸਭ ਤੋਂ ਪਹਿਲਾਂ ਇਹਨੇ ਟਵੀਟ ਕੀਤਾ ਸੀਗਾ ਵੀ ਸਾਡੇ ਪ੍ਰਧਾਨ ਮੰਤਰੀ ਦਾ ਜਿਹਨੇ ਘਿਰਾਓ ਕੀਤਾ ਬਹੁਤ ਨਿੰਦਣਯੋਗ ਘਟਨਾ, ਪਰ ਸਾਡੇ ਲੋਕੀ ਜੀ ਇਹ ਤਾਂ ਜੈਨ ਡੋਰੀਆਂ ਬਦਲਦਾ ਸਾਡੇ ਵਰਗਾ, ਲੈ ਲਓ ਸਵਾਦ ਹੁਣ। ਅਸੀਂ ਪਰ ਹੈ ਕਮਲੇ ਹੀ, ਅਸੀਂ ਅਸੀਂ ਛੇਤੀ ਭੁੱਲ ਜਾਂਦੇ ਹਾਂ। ਆਹੀ ਸਾਡੇ ਲੋਕੀ ਦੋ ਘੰਟੇ ਬਿਜਲੀ ਵੱਧ ਦੇਤੀ ਤੈਨੂੰ ਭਗਵੰਤ ਮਾਨ ਚੰਗਾ ਚੰਗਾ ਚੰਗਾ, ਇਹ ਵੀ ਐਂ ਕਹਿੰਦੇ ਵਿਖਾ ਦੂੰਗਾ ਮੈਂ ਲੋਕਾਂ ਨੂੰ। ਅਸੀਂ ਭੁੱਲ ਜਾਂਦੇ ਹਾਂ ਅਸਲ 'ਚ। ਪਰ ਕਿ ਭਗਵੰਤ ਮਾਨ ਸਿਆਂ ਦਿੱਲੀ ਦਾ ਲੋਕਾਂ ਨੇ ਕੇਜਰੀਵਾਲ ਨੂੰ ਲਾਲੇ ਨੂੰ ਦਿਖਾਤਾ ਝੰਡਾ, ਤੇ ਤੈਨੂੰ ਵਹਿਮ ਹੈ ਵੀ ਉਹ ਹਾਰ ਗਿਆ ਮੈਂ ਨਹੀਂ ਹਾਰਦਾ। ਇਹ ਬਥੇ ਵੱਡੇ ਹੰਕਾਰ ਐਂ ਹੋਇਆ, ਵੱਡੇ ਵੱਡੇ ਰਾਜਿਆਂ ਨੂੰ ਹੰਕਾਰ ਹੋਇਆ, ਫਲਾਨਾ ਮਾਰਿਆ ਗਿਆ ਮੈਂ ਨਹੀਂ ਮਾਰ ਖਾਂਦਾ। ਸੋ ਇਹ ਵੱਡੇ ਵੱਡੇ ਰਾਜੇ ਆਏ ਵਾਰੇ ਗਏ, ਤੇ ਤੇਰਾ ਵੀ ਇਹੀ ਅਸ਼ਰ ਹੋਣਾ ਜਿਹੜਾ ਤੇਰਾ ਹੰਕਾਰ ਬੋਲਦਾ। ਅੰਮ੍ਰਿਤ ਛਕਾਉਣ ਵਾਲਾ ਤੈਨੂੰ ਮਾੜਾ ਲੱਗਦਾ, ਕਿਸਾਨੀ ਗੱਲ ਕਰਨ ਵਾਲਾ ਤੈਨੂੰ ਮਾੜਾ ਲੱਗਦਾ, ਚੰਗਾ ਪੱਤਰਕਾਰ ਤੈਨੂੰ ਮਾੜਾ ਲੱਗਦਾ, ਸੱਚ ਬੋਲਣ ਵਾਲੇ ਨੂੰ ਘਰੋਂ ਚੁਕਾ ਤੂੰ ਦਿੰਦਾ, ਤੇ ਤੂੰ ਕਿਸੇ ਦੀ ਧੀ ਭੈਣ ਵੀ ਨਹੀਂ ਛੱਡੀ, ਕਿਸੇ ਨੂੰ ਕਿੱਕਲੀ ਕਲੀਰ, ਕਿਸੇ ਨੂੰ ਮਿੱਤਰੋ, ਕਿਸੇ ਨੂੰ ਅਤਰੋ, ਕਿਸੇ ਨੂੰ ਚਤਰੋ, ਤੈਨੂੰ ਜੋ ਕੋਈ ਕਹਿੰਦਾ ਘਰੋਂ ਚੁਕਾ ਦਿੰਦਾ। ਪਰ ਤੈਨੂੰ ਤਾਂ ਇਹੀ ਆ ਵੀ ਸ਼ਰਾਬ ਦੇ ਠੇਕੇ ਖੋਲਣ, ਸ਼ਰਾਬ ਪੈਗ ਲਾਈ ਜਾਓ, ਬਸ ਇਹੀ ਰੰਗਲਾ ਪੰਜਾਬ। ਉਹ ਕਿਹੋ ਜਿਹਾ ਤੂੰ ਆਪ ਆ, ਉਹੋ ਜਿਹਾ ਤੂੰ ਕਰਤੂਤ ਕੀਤੀ ਹੈ। ਉਹ ਸਾਡੀ ਪੁਲਿਸ ਐਸ ਐਸ ਪੀ ਸਾਹਿਬ ਨਾਨਕ ਸਿੰਘ, ਤੁਹਾਡੇ ਨਾਂ ਨਾਲ ਨਾਨਕ ਦਾ ਅਵਤਾਰਾਂ ਦਾ ਨਾਂ ਲੱਗਿਆ, ਉਹ ਜਦੋਂ ਮਾੜੇ ਮੋਟੇ ਨਾਂ ਦੀ ਤਾਂ ਸ਼ਰਮ ਰੱਖ ਲਈਦੀ ਹੁੰਦੀ ਹੈ। ਬਿਆਨ ਦੇਖੋ ਕਿੱਡਾ ਅੱਗੇ ਹੋ ਜਾਂਦਾ। ਤੁਸੀਂ ਦੇਖੋਗੇ ਵੀ ਇੱਥੇ ਅਸੀਂ ਰਾਤ ਨੂੰ ਸਾਰਾ ਸਾਫ਼ ਕਰ ਦੇਣਾ, ਇੱਥੇ ਕੁਛ ਹੈ ਹੀ ਨਹੀਂ ਸੀ। ਐਡਾ ਹੰਕਾਰ ਕਾਹਦਾ ਜੀ? ਸੌ ਸਾਲ ਪਹਿਲਾਂ ਤੁਸੀਂ ਨਹੀਂ ਸੀ, ਪੰਜਾਹ ਸੱਠ ਸਾਲ ਪਹਿਲਾਂ ਹੀ ਨਹੀਂ ਹੋਣੇ, ਸੌ ਸਾਲ ਬਾਅਦ ਫੇਰ ਨਹੀਂ ਕੋਈ ਇੱਥੇ ਹੋਣਾ। ਹੋ ਸਕਦਾ ਚਾਰ ਸੌ ਸਾਲ ਬਾਅਦ ਇਹ ਪਹਿਲਾਂ ਚਾਰ ਸੌ ਸਾਲ ਬਾਅਦ ਇਹ ਸ਼ਹਿਰ ਹੀ ਨਾ ਹੋਵੇ। ਇੱਥੇ ਇਤਿਹਾਸ, ਇੱਥੇ ਹਜ਼ਾਰਾਂ ਅਰਬਾਂ ਖਰਬਾਂ ਲੋਕ ਆਏ ਗਏ, ਸ਼ਹਿਰ ਆਏ ਸ਼ਹਿਰ ਖਤਮ ਹੋ ਗਏ, ਦੇਸ਼ ਆਏ ਦੇਸ਼ ਬਣੇ ਟੁੱਟੇ। ਕਾਹਦਾ ਹੰਕਾਰ ਹੈ ਜੀ? ਇੱਥੇ ਆਏ ਤੁਸੀਂ ਬਿਆਨ ਤੁਸੀਂ ਦੇਖ ਤਾਂ ਲਓ, ਕਿਸਾਨ ਹੀ ਬੈਠੇ ਆ। ਤੁਸੀਂ ਕਿਸਾਨਾਂ ਤੇ ਉਹੋ ਜਿਹੇ ਜਿਹੜੀ ਪੁਲਿਸ ਆ, ਜੇ ਭਾਈ ਪੁਲਿਸ ਨੂੰ ਘਾਟਾ ਜਾਂ ਸਰਕਾਰ ਨੂੰ ਘਾਟਾ, ਅਸੀਂ ਸਿਲੰਡਰ ਏਸੀ ਘਰੋਂ ਕਰਜ਼ਾ ਚੱਕ ਕੇ ਇਹਨਾਂ ਨੂੰ ਦੇ ਆਉਂਦੇ ਆ। ਇੱਕ ਪੁਲਿਸ ਵਾਲਾ ਤਾਂ ਸਿਲੰਡਰ ਚੱਕ ਹੀ ਕਹੀ ਜਾਂਦਾ, ਕਹਿੰਦਾ ਚੰਗਾ ਉੱਥੇ ਥਾਣੇ ਕੰਮ ਆਊਗਾ। ਉਹ ਕਿਹਦਾ ਚੱਕੀ ਜਾਂਦੇ ਯਾਰ ਤੁਸੀਂ? ਉਹ ਤੁਹਾਡੇ ਆਪਦੇ ਭੈਣ ਭਰਾ, ਆਪਦੇ ਹੀ ਕਿਸਾਨ, ਆਪਦੇ ਹੀ ਚਾਚੇ ਤਾਏ ਤਾਂ ਕਿਸਾਨ ਉੱਥੇ ਬੈਠੇ ਅੰਦੋਲਨ 'ਚ। ਚੋਰੀ ਚੋਰ ਕਰਦੇ ਦਾ ਵੇਖਿਆ ਹੁੰਦਾ, ਪੁਲਿਸ ਵੀ ਇੱਥੇ ਇਹੋ ਜਿਹੀ ਹਾਲ ਆ। ਲੈ ਇੱਥੇ ਕੀ ਪੰਜਾਬ ਦਾ ਸੁਧਾਰ ਹੋਣ ਲੱਗਿਆ? ਐਨਕਾਊਂਟਰ ਕਰੀ ਜਾਓ, ਸੱਚ ਬੋਲਣ ਅੰਦਰ ਤੁੰਨੀ ਜਾਓ, ਬਸ ਇਹੀ ਤੁਹਾਡਾ ਹਾਲ ਹੈ, ਇਹੀ ਸਰਕਾਰ ਹੈ। ਗੂੰਗੇ ਬੋਲੇ ਸਾਰੇ ਇਕੱਠੇ ਹੋਏ ਆ। ਸੰਤਾਂ ਦੀ ਪਾੜਿਆ ਪੋਸਟਰ, ਸਰਕਾਰ ਉਹਨਾਂ ਦੀ, ਪੁਲਿਸ ਉਹਨਾਂ ਦੇ ਉਹਨਾਂ ਦੇ ਨਾਲ, ਤੇ ਸਾਡੀ ਸਰਕਾਰ ਸਾਡੇ ਬੰਦੇ ਸਾਰੇ ਸੁੱਤੇ ਪਏ। ਉਹ ਅਸੀਂ ਸੰਤਾਂ ਨੂੰ ਮੰਨਦੇ ਆ, ਪਤਾ ਨਹੀਂ ਮੰਨਦੇ ਆ ਕਿ ਨਹੀਂ, ਉਹ ਵੀ ਤੁਸੀਂ ਉੱਤੋਂ ਉੱਤੋਂ ਹੀ ਕਰੀ ਜਾਂਦੇ ਆ।
ਸੋ ਇਹ ਸਾਡਾ ਹਾਲਾਤ ਨੇ। ਸਾਰੇ ਐਮਪੀ ਸੁੱਤੇ ਪਏ ਆ, ਸਭ ਬਿਆਨ ਦੇਤਾ ਅਖਬਾਰ ਅਜੀਤ ਅਖਬਾਰ ਤੇ ਜੀ ਬਹੁਤ ਮਾੜਾ ਹੋਇਆ, ਬਹੁਤ ਮਾੜਾ। ਇਕੱਲਾ ਸਰਬਜੀਤ ਸਿੰਘ ਖਾਲਸਾ ਜਿਹੜਾ ਮੁਹਾਲੀ ਗਿਆ, ਕੱਲ ਮੈਂ ਪੈਰਵਾਈ ਤਾਂ ਕੀਤੀ, ਬਾਕੀ ਤਾਂ ਸਾਰੇ ਇਹੋ ਐਸੇ ਵੈਸੇ ਹੀ ਆ। ਸੋ ਸਾਡੇ ਲੋਕਾਂ ਨੂੰ ਆ ਬਾਈ ਏਕਾ ਰੱਖੋ, ਏਕੇ 'ਚ ਬਰਕਤ ਹੈ, ਨਹੀਂ ਤਾਂ ਇਹ ਫੈਕਟਰੀਆਂ ਜਿਹੜਾ ਕੁਛ ਇਹਨਾਂ ਨੇ ਕਰਨਾ ਆ, ਤੁਹਾਡੇ ਜ਼ਮੀਨਾਂ ਦਾ ਖਾ ਗਏ ਰੋਡ, ਠੀਕ ਆ, ਜਿਹੜੀਆਂ ਕੁੰਤਰਾਂ ਰਹਿ ਗਈਆਂ ਇਹ ਵੀ ਨਿਬੜ ਜਾਣਗੇ ਜਿਹੜੇ ਸਾਡੇ ਆਹੀ ਹਾਲਾਤ ਆ। ਪਰ ਅਸੀਂ ਪਾਰਟੀ ਨੂੰ ਕਹਾਂਗੇ, ਅਸੀਂ ਤਾਂ ਪਾਰਟੀ ਨਾਲ, ਸਾਡੇ ਬੰਦੇ ਕਹਿਣਗੇ ਅਸੀਂ ਤਾਂ ਪਾਰਟੀ ਦੇ ਨਾਲ ਆ ਜੀ। ਇਹ ਭਗਵੰਤ ਮਾਨ ਪਹਿਲਾਂ ਵੀ ਸਾਨੂੰ ਲੋਕ ਆਂਹਦੇ ਹੁੰਦੇ ਸੀ, ਕਹਿੰਦੇ ਸੀ ਬਈ ਨਹੀਂ ਚੰਗਾ ਇਹ, ਇਹ ਨਹੀਂ ਚੰਗਾ ਇਹ। ਇਹਦੇ ਵਿੱਚ ਸੀ ਛੋਟੇਪੁਰ ਵਰਗੇ, ਫੂਲਕਾ ਸਾਹਿਬ ਵਰਗੇ, ਗਾਂਧੀ ਵਰਗੇ ਬੰਦੇ ਬਹੁਤ ਚੰਗੇ ਬੰਦੇ ਸੀਗੇ, ਇਹ ਕੱਢ ਸਾਰੇ ਕਢਾਤੇ, ਚੰਗੇ ਬੰਦੇ ਇਹਨਾਂ ਦੇ ਕਿੱਥੇ ਰਹਿਣ ਦਿੰਦੇ ਆ। ਸੋ ਇਹ ਹਜੇ ਵੀ ਸੰਭਲ ਜਾਓ, ਇਹਨਾਂ ਨੂੰ ਤੁਸੀਂ ਸ਼ੀਸ਼ਾ ਦਿਖਾਓ, ਆਪਦੀ ਸੋਚ ਬੁੱਧੀ ਅੱਗੇ ਰੱਖ ਕੇ ਰੱਖੋ, ਤੇ ਨਹੀਂ ਤਾਂ ਇਹ ਨਾ ਹੋਵੇ ਵੀ ਹੌਲੀ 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 ਸਾਰਾ ਕੁਛ ਹੁੰਦਾ ਬਾਹਰ ਵੀ ਸਾਨੂੰ ਚੱਲਣੋਂ ਹਟ ਗਏ। ਕੀ ਤੁਸੀਂ ਉੱਤੇ ਹਾਲਾਤ ਕੀਤੇ ਆ, ਤੁਸੀਂ ਐਡਾ ਐਡਾ ਜ਼ੁਲਮ ਹੁੰਦਾ ਆਪਦੀ ਕਿਸਾਨੀ ਦੇ ਹੱਕ ਜਿਹੜੇ ਬੰਦੇ ਮੰਗਦੇ ਆ ਤੇ ਸਰਕਾਰ।